ਆਉਣ ਦਿਆ ਪਾਣੀ ਆਵੇ ਇੱਧਰ ਲਾਇਆ ਤੇ ਆਲੂ ਬੁਖਾਰੇ ਨੂੰ ਲਾਇਆ ਪਾਣੀ, ਨਾਲ ਤੁੜਾਈ ਕਰਨ ਦੇ ਬੰਦੇ।
ਹਾਂ ਹਾਂ, ਮੇਰਾ ਪਾਣੀ ਇਹ ਬੜੇ ਆ ਇਹਦੇ।
ਇੱਧਰ ਵੇਖਾਂ ਜੇ ਹੈਗਾ ਪਾਣੀ, ਨਹੀਂ ਤੇ ਲੰਘ ਸਕਦੇ। ਨਾਲੇ ਦਿਖਾਉਣੇ ਤੁਹਾਨੂੰ ਅੱਜ ਬੰਦੇ ਤੁੜਾਈ ਕਰਦੇ।
ਨਹੀਂ ਆ ਗਿਆ, ਆ ਗਿਆ। ਹਾਂ, ਮੈਂ ਪਾਣੀ ਤੋਂ ਆ ਗਿਆ। ਆ ਵੀ ਕਰਦਾ ਇਹ ਤਾਂ ਤਾਂ ਆਇਆ ਹੈਗਾ।
ਇਹ ਬੰਨੇ ਬਥੇਰੇ ਆ ਤੇ ਇੱਧਰ ਜ਼ਿਆਦੇ ਮੋਟੇ ਹੋਏ ਆ ਨਾ ਜੀ।
ਹੂੰ ਪਾਣੀ ਦੇ ਦੇ ਬੜੇ।
ਆਲੂ ਬੁਖਾਰਾ ਇਹ ਪਾਣੀ ਤਾਂ ਹੀ ਮੈਨੂੰ ਲੱਗਦਾ ਜ਼ਿਆਦਾ ਲਾਉਂਦੇ।
ਹੂੰ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਪਾਣੀ ਲਾ ਬੈਠੇ ਆ ਤੇ।
ਹੈਲੋ।
ਪਾਣੀ ਜ਼ਿਆਦਾ ਲਾਉਣ ਨਾਲ ਮੋਟੇ ਹੋ ਜਾਂਦੇ। ਪਾਣੀ ਤੇ ਤੁਸੀਂ ਸੁੱਕਣ ਨਹੀਂ ਦੇਣ ਦੇ ਤੇ
ਪਾਣੀ ਤਾਂ ਗਿੱਲਾ ਹੈਗਾ ਬਸ।
ਦੱਸਦਾ ਨਹੀਂ। ਪਾਣੀ ਲਾਇਆ ਮੋਟੇ ਜ਼ਿਆਦੇ ਹੁੰਦੇ ਆ ਕਿ ਮਿੱਠੇ ਜ਼ਿਆਦੇ ਹੁੰਦੇ? ਦੱਸਦਾ ਨਹੀਂ। ਪਾਣੀ ਨਾਲ ਮੋਟੇ ਹੁੰਦੇ
ਮੋਟੇ ਬੰਦੇ ਪਾਣੀ ਲਾ ਲਾ ਕੇ ਨਾ।
ਸਤਿ ਸ਼੍ਰੀ ਅਕਾਲ।
ਪਾਣੀ ਲਾਇਆ।
ਹਾਂਜੀ ਭਾਈ, ਪਾਣੀ ਆਇਆ।
ਨਹੀਂ ਮੋਟੇ ਹੁੰਦੇ ਵਾਰ-ਵਾਰ ਪਾਣੀ ਜ਼ਿਆਦਾ ਨਹੀਂ ਆ, ਪਾਣੀ ਜ਼ਿਆਦਾ ਨਹੀਂ ਲਾਉਂਦੇ।
ਹੈਂ? ਨਹੀਂ ਨਹੀਂ, ਇਹਦੇ ਨਾਲ ਇਹਦੇ ਨਾਲ ਮੋਟਾ ਮੰਨ ਲਾ ਸਾਈਜ਼ ਬਣ ਜਾਣਾ।
ਕਿਉਂ ਵੀਰ ਜੀ?
ਪਾਣੀ ਵਧੀਆ ਜੀ।
ਦਿਖਾਇਓ ਹਾਂ ਕਿਹੜੇ ਤੋੜਨ ਵਾਲੇ ਤੁਸੀਂ। ਅੱਛਾ, ਇਸ ਤਰ੍ਹਾਂ ਦੇ ਹਨਾ,
ਉਹ ਕਿੱਧਰ ਆ ਗਿਆ ਫਿਰ?
ਹੂੰ ਹੂੰ ਲਾਲ ਗਿਆ।
ਮਤਲਬ ਆਹ ਜਿਹੜੇ ਆ ਵੇਖੋ ਵੀਰ ਜੀ, ਆਹ ਤੋੜਨ ਵਾਲੇ ਹੀ ਆ ਨਾ।
ਹਾਂ ਹਾਂ ਹਾਂ, ਇਹ ਤੋੜਨ ਵਾਲੇ, ਇਹ ਫਿਰ ਤੋੜਨਾ ਸਾਰਾ।
ਆਹ ਤੋੜਨ ਵਾਲਾ ਫਿਰ ਤੋੜਨ ਇਹ ਤਾਂ- ਤਾਂ ਕਰਕੇ ਇਹ ਪਾਣੀ ਨਾਲ ਇੰਨਾ ਸਾਈਜ਼ ਬਣਨਾ, ਉਹ ਤੋਂ ਢਿੱਲਾ ਜਿਹਾ ਹੁਣ ਟਾਈਟ ਹੋ ਜਾਣਾ ਉਹਦੇ ਚ।
ਅੱਛਾ, ਪਾਣੀ ਦੇ ਨਾਲ।
ਚਾਰ ਤੋੜੇ ਦੂਜੇ ਮੈਂ ਲਿਆਵਾਂ
ਆ ਨਰਮ ਨਹੀਂ ਹੋਤਾ ਨਾ।
ਹਾਂ, ਨਰਮ ਨਹੀਂ
ਉੱਤੋਂ ਵਾਲੇ
ਨਹੀਂ ਨਹੀਂ
ਉਦਾਂ ਵੇਖਿਆ, ਉਦਾਂ ਤੂੰ ਹੱਥ ਲਾ
ਖਾਣੇ।
ਤੋੜੋ ਤੁਸੀਂ, ਮੈਂ ਨਹੀਂ ਵੈਸੇ
ਨਹੀਂ ਨਹੀਂ,
ਵੇਖੀ ਕੋਈ ਦਾਣਾ
ਵੇਖਣਾ ਹੀ ਵੀ ਕਿਹੜੇ ਤੋੜਦੇ
ਮੈਂ ਕਿਹਾ ਉਹ ਲਿਆਂਦੇ ਤੋੜੇ ਵਿੱਚ ਪੱਕਾ ਪੱਕਾ ਮਾਲ ਨਹੀਂ ਜਿਹੜਾ ਅੱਧੀ
ਉਹ ਡਿੱਗਣਾ ਨਹੀਂਗਾ, ਪਾਣੀ ਨੇ ਡਿੱਗਣਾ।
ਪੱਕੇ।
ਕਰੇਟੀ ਉਹ ਬਾਲਟੀ।
ਅੱਛਾ, ਵਿਖਾਇਓ ਹਾਂ।
ਉੱਥੇ ਪਈ ਦਵਾਈ।
ਦਵਾਈ ਲਾ ਪਕਾਓ ਉਹਦੇ ਸੈਲ ਸੈਲ ਕਰੋ ਇਹਨੂੰ, ਹੈ ਨਾ? ਮੋਟੇ ਬੜੇ ਹੋ ਗਏ।
ਦਵਾਈ ਲੈ ਛੱਡੋ, ਇਹ ਤੇ ਬੂਟੇ ਤੇ ਪੱਕਣ ਦੇ ਆ, ਤੇ ਜਿਹੜਾ ਬੂਟੇ ਤੇ ਪੱਕਦਾ ਉਹ ਵਧੀਆ ਹੁੰਦਾ ਨਾ।
ਹੂੰ ਆ ਲਾਲ ਹੀ ਹੈਗਾ।
ਸਭ ਤੋਂ ਵਧੀਆ ਭਾਜੀ ਚੀਜ਼ ਹੈ, ਸਭ ਤੋਂ ਵਧੀਆ ਚੀਜ਼ ਹੈ, ਕਿਉਂਕਿ ਇੱਕ ਤਾਂ ਉਹਦੇ 'ਚ ਇੱਕ ਗੈਸ
ਜਿਹੜਾ ਬੂਟੇ ਤੇ ਪੱਕਦਾ ਨਾ,
ਉਹ ਪਹਿ- ਉਹ ਪਹਿਲੇ ਉਹ ਪਹਿਲੇ ਨਹੀਂ ਹੈਗਾ, ਉਹ ਉਹ ਇਦਾਂ ਨਹੀਂ ਬੰਦੇ ਤਾਂ ਹੈਗਾ।
ਕੋਈ ਮਸਾ। ਹਾਂਜੀ ਹਾਂਜੀ
ਉਹ ਆਰੇ ਬਾੜੇ ਕੱਚੇ ਮਾੜਾ ਥੱਲੇ।
ਜਿਹੜਾ ਹਰਿਆ ਦਵਾਈ ਲਾ ਕੇ ਪਕਾਉਣਾ ਉਹ ਤੇ ਠੀਕ ਨਹੀਂ।
ਉਹ ਫਿਰ ਸਵਾਦ ਵੇਖਿਆ ਕਰੋ ਨਾ, ਸਵਾਦ ਤੁਹਾਨੂੰ ਉਹ ਦੇਣੇ ਨਾਲੇ।
ਹਾਂ, ਇੱਥੇ ਸਾਹਮਣੇ ਆ ਮੇਰਾ ਵੀਰ।
ਹਾਂਜੀ, ਬਾਕੀ ਇਹਨਾਂ ਹੈਗਾ ਵੀ ਸੁੱਖਣਾ
ਨਹੀਂ ਨਹੀਂ ਲਗਾ ਤਾਂ ਬੜਾ ਹੈਗਾ।
ਹੁਣ ਮਾੜਾ ਦੱਸੀ ਤੁਸੀਂ ਹੁਣ ਇਹਦੇ ਵਿੱਚ ਆ ਜਿਹੜੇ ਜਿਸ ਤਰ੍ਹਾਂ ਆ ਬੂਟੇ ਨੂੰ ਆ, ਦੱਸੀ ਮਾੜਾ ਜਿਹਾ ਕਿਹੜੇ ਆ, ਸਾਰੇ ਤੋੜਨ ਵਾਲੇ ਹੀ ਆ?
ਆਪਾਂ। ਹਾਂਜੀ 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 ਭਾਈ, ਹਾਂ ਸਾਰੇ ਭਾਈ ਤੋੜਨ ਵਾਲੇ, ਹੁਣ ਬਣ ਗਿਆ ਸੁੱਕਣਾ ਸਾਰਾ। ਬਾਕੀ ਹੁਣ ਪਾਣੀ ਲੱਗ ਗਿਆ, ਇਹ ਹੋਰ ਵੀ ਸਾਈਜ਼ ਮੰਨ ਲਾ ਇੱਕ ਤਾਂ ਮਜ਼ਬੂਤੀ ਹੋ ਗਈ ਆ,
ਆ ਲਾਲ, ਆ ਲਾਲ ਜ਼ਿਆਦਾ ਨਹੀਂ
ਹਾਂਜੀ।
ਇੱਕ ਸਾਈਜ਼ ਬਣਨਾ ਇਹਦਾ, ਸਾਈਜ਼ ਬਣ ਜਾਣਾ।
ਹੈਗੇ। ਆ ਆ ਤੋੜਨੇ ਵਾਲੇ ਹੈਗੇ ਲਾਲ ਆ ਵਾਲਾ।
ਹਾਂ, ਸਾਰਾ ਲਾਲ ਸਾਰਾ ਬਣ ਮਾਲ ਤੋੜਨਾ ਹੈ।
ਵੈਸੇ ਬਣੇ ਸਾਰੇ ਹੀ ਹੈਗੇ ਆ, ਮਾੜਾ ਕੱਚਾ ਹੈਗਾ ਵੈਸੇ।
ਹਾਂ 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 ਬਸ ਹਰਿਆ, ਹਾਂ ਕੋਈ ਵਿੱਚ ਵਿਰਲਾ ਹੀ ਹੈ ਦਾਣਾ।
ਉਹ ਲਾਲ ਹੀ ਹੈਗੇ ਸਾਰੇ।
ਹੁਣ ਇਹ ਬੂਟੇ ਨਾਲ ਨਾਲ ਤੇ ਜ਼ਿਆਦਾਤਰ ਤੋੜਨ ਵਾਲੇ ਹੀ ਆ ਨਾ ਵੀਰ?
ਹਾਂ ਹਾਂਜੀ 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 ਹਾਂ, ਤੋੜਨ ਵਾਲੇ ਕੋਈ ਛੋਟੇ ਭਾਵੇਂ ਛੱਡੀਏ, ਬਾਕੀ ਮੋਟੇ ਸਾਰੇ ਤੋੜ।
ਇਹ ਤੋੜਦੇ ਨੇ ਸਾਰੇ
ਹਾਂਜੀ।
ਅੱਛਾ, ਆਹ ਜਿਹੜੇ ਆ,
ਹਾਂ, ਤਿਆਰ ਹੈ ਤੂੰ ਦੇ ਆ।
ਪੱਕ ਪੱਕੇ ਬੱਕਰੇ।
ਪੱਕੇ ਆ, ਇਹ ਪਾ ਲਓ।
ਆਹ ਵੇਖੋ ਜੀ, ਇਹ ਬੂਟੇ ਦੇ ਉੱਤੇ ਪੱਕੇ ਆ।
ਖਾ ਤੂੰ ਤਾਂ ਅਹ, ਵਧੀਆ ਸੀ।
ਇਹਨੂੰ ਇਸ ਤਰ੍ਹਾਂ ਖਾ ਸਕਦੇ ਪੱਕਾ ਪੂਰਾ।
ਹਾਂ, ਇਹ ਪੂਰਾ ਦ- ਬਣਿਆ ਕੇ ਉੱਪਰ ਵਾਲੇ।
ਇਹ ਇਹ ਤਿਆਰ ਉੱਪਰ ਵਾਲੇ ਆ। ਇਹ ਲਫਾ
ਉਹ ਵੇਖੋ ਜੀ,
ਹਾਂ, ਪਾ ਲਓ ਤੇ ਖਾਓਗੇ।
ਲਫਾਫਾ ਲਿਆਂਦਾ ਹੁੰਦਾ ਤੇ ਪਾ ਦੇਣਾ ਭਾਈ।
ਲਿਫਾਫਾ ਇਹ ਤੋਂ ਕਿ ਪਾ ਅ, ਕਿਸੇ ਚੀਜ਼ ਚ ਪਾ ਲਿਓ।
ਕੋਈ ਗੱਲ ਨਹੀਂ, ਵੇਖਨੇ ਭਲਾ ਖਾ ਕੇ।
ਉਹਦਾ ਕਿਤਨਾ ਹੈਗਾ, ਭਰ ਗਿਆ।
ਇਹ ਤੇ ਬਿਲਕੁਲ ਪੱਕੇ ਆ।
ਇਹ ਵਧੀਆ ਬ- ਬਣੇ ਪੂਰੇ।
ਹੂੰ,
नहीं, वो फर वो बूटे बनता बढ़िया स्वाद लगता है।
ਹਾਂ, ਇਹ ਪਾ ਕੇ ਲੈ ਜੂ, ਤੁਸੀਂ ਖਾ ਲਿਓ।
ਆ ਨਹੀਂ ਭਾਜੀ,
ਹਾਂ, ਹੋਰ ਉਹਨਾਂ ਚ ਤਿਆਰ ਹੋ- ਦੂਜੀ ਤੋੜਨ ਦੇ ਫੜੋ।
ਇਹ ਸਵਾਦ ਆ। ਹੂੰ, ਕੋਈ ਨਹੀਂ। ਤੁਸੀਂ ਇਹ 'ਚ ਤੋੜਨੇ ਨਹੀਂ, ਬਾਲਟੀ ਚਾਹੀਦੀ ਤੁਹਾਨੂੰ?
ਅ, ਕੋਈ ਗੱਲ ਨਹੀਂ, ਤੁਸੀਂ ਉਹ ਵਿਹਲੀ ਕਰਕੇ ਫਿਰ ਫੜਾ ਜੀ, ਕੋਈ ਗੱਲ ਨਹੀਂ, ਲੈ ਜਾਓ।
ਬਾਲ ਦੇ
ਆਵੇ ਬਾਲਟੀਆਂ ਹੈਗੀਆਂ, ਫਿਰ ਫੜਾ ਦਿਓ, ਕੋਈ ਨੀ।
ਬੰਦੇ ਬਾਗ ਵਾਲੇ ਤੋੜਨ ਦੇ ਅੱਜ, ਨਾਲ ਹੀ ਪਾਣੀ ਲਾਇਆ ਤੇ ਉਹ ਵੇਖੋ ਪਾਣੀ ਦੇ ਵਿੱਚ ਹੀ।
ਚੱਕੜ ਬੜੇ ਤੋੜ।
ਤੁਸੀਂ ਪਹਿਲਾਂ ਤੋੜ ਕੇ ਬਾਅਦ ਚ ਪਾਣੀ ਲਾਉਂਦੇ।
ਪਾਣੀ ਥੱਲੇ ਹੈਗਾ।
ਕੋਈ ਗੱਲ ਨਹੀਂ, ਆਪਾਂ ਥੱਲੇ ਨਹੀਂ ਨਾ ਡਿੱਗਣ ਦੇਣਾ। ਜਿਹੜਾ ਤੋੜਨਾ ਵਾ ਅਸੀਂ ਨਾਲ ਨਾਲ ਪਾਈ ਪਾਈ ਜਾਂਦੇ ਹਾਂ, ਕਿਉਂਕਿ ਭਿੱਜਣ ਦੇਣਾ ਨਹੀਂ ਅਸੀਂ ਇਹਨੂੰ।
ਵਧੀਆ।
ਕਿਉਂਕਿ ਪਾਣੀ ਵੀ ਜ਼ਰੂਰੀ ਹੈ ਨਾ ਭਾਜੀ। ਮੈਂ ਵੇਖਣਾ ਨਾ ਦਸ ਦਸਾਂ ਮਿੰਟਾਂ ਦਾ, ਮੈਂ ਕੱਲ੍ਹ ਦੇਖਦਾ ਨਾ ਤੋੜਦਾ ਤੇ ਮੈਨੂੰ ਕਿੱਦਾਂ ਹੌਲ ਜਿਹਾ ਫਿਰਦੇ ਸੀ ਵੀ ਮਾਲ ਨਾ ਆਹ ਢਿੱਲਾ ਇੱਦਾਂ ਢਿੱਲਾ ਹੋ ਜਾਂਦਾ, ਇੱਦਾਂ
हाँ, आ
ਅੱਛਾ,
ਢਿੱਲਾ ਹੋ ਜਾਂਦਾ ਸੀ ਭਾਜੀ। ਜਿਵੇਂ ਤੁਸੀਂ ਆਂਦੇ ਨਾ ਬੜੀ ਸਿੱਲ ਆ, ਸਿੱਲ ਪਤਾ ਕੀ ਆ, ਹੁਣ ਸਿੰਗਿਆ ਸੀ ਸਿੱਲ।
ਹਾਂ ਹਾਂ। ਨਹੀਂ, ਮੈਂ ਤੈਨੂੰ ਇਹ ਆਖਣ ਦਿਆ ਵੀ ਇੱਕ ਵਾਰੀ ਨਾ ਵਾਹ ਦਿੰਦੇ ਤੂੰ ਆਖ।
ਹਾਂ ਨਹੀਂ ਵਾਹੁਣਾ ਸੁੱਕਣਾ ਆਪਾਂ ਪਤਾ ਕੀ, ਥੋੜ੍ਹਾ ਜਿਹਾ ਹੋਰ ਲਾ ਲਈਏ, ਨਾਲੇ ਆ ਝੂਲਾ ਝਾਲਾਂ ਜਿਹੜੀਆਂ ਥੋੜ੍ਹੀਆਂ ਚੁੱਕੀਆਂ ਜਾਣਗੀਆਂ, ਮਾਲ ਘੱਟ ਜਾਏਗਾ ਤੇ ਫਿਰ ਆਪਾਂ ਵਾਹ ਦਾਂਗੇ, ਨਾਲੇ ਥੋੜ੍ਹਾ
ਹੂੰ,
जी आज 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 ही बनती है ना, हाँ, पानी देते हैं।
ਜਿਹਾ ਬੂਟੇ ਨੂੰ ਸਾਹ ਫਿਰ ਜਾਏਗਾ। ਹਾਂ ਹਾਂ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ
ਅਜੇ ਆ ਉੱਥੇ ਖਾ ਲਾ, ਬਾਲਟੀ ਲਿਆ ਦੀ ਹੈ ਉੱਥੇ ਪੈਸੇ ਚ
आप
ਭਾਜੀ।
ਪਾ ਕੇ।
ਹਾਂ, ਇਹ ਇਹ ਖਾ ਕੇ ਵੇਖੀ ਸਵਾਦ,
ची आज ही बनती है ना, पानी कह रहे हैं।
ਕਿੱਦਾਂ?
ਇਹ ਤਾਂ ਸਵਾਦ ਹੀ ਨਹੀਂ ਹੈਗਾ, ਕੌੜਾ ਏ, ਕੌੜਾ ਏ ਜਿਹੜੇ ਕਰਕੇ।
ये कोड़ा बना हुआ,
ਅੱਛਾ।
ਹਾਂ
ये कोड़ा बना है, आ, खा ले सकी ना ऊपर वाली छिलका, वो ग- गल गया थोड़ा।
ਹੂੰ ਜਿਹੜਾ ਲੂਚਾ ਲੂਖਾ ਹੁੰਦਾ, ਇਹਨੂੰ ਘੱਟੋ ਘੱਟ ਵੀ ਅੱਠਾਂ ਦਿਨਾਂ ਬਾਅਦ, ਸੱਤਾਂ ਦਿਨਾਂ ਬਾਅਦ ਪਾਣੀ ਲੱਗਣਾ ਚਾਹੀਦਾ ਵਾ।
हम्म।
ਸੱਤਾਂ ਦਿਨਾਂ ਬਾਅਦ ਲੱਗਣਾ ਚਾਹੀਦਾ ਪਾਣੀ, ਗਰਮੀ ਬਹੁਤ ਜ਼ਿਆਦਾ।
नहीं, पिछले वाला क्या मोटा बड़ा हैगा।
ਹਾਂ, ਅਜੇ ਤਾਂ ਪਾਣੀ ਆਪਾਂ ਘੱਟ ਲਾਏ ਆ, ਨਹੀਂ ਤੇ ਇਹ ਅਜੇ ਇੰਨਾ ਹੋਰ ਹੋਣਾ ਸੀ ਇਹਨੇ। ਇਹ ਆਪਾਂ ਹੁਣ ਗਾਂਹ ਸੁੱਖਣੇ ਨੂੰ ਕਰਾਂਗੇ, ਤੈਨੂੰ ਦੱਸਾਂ ਗਾਂਹ ਕਿੱਦਾਂ ਵਾ।
ਹੂੰ,
ਗਾਂਹ ਆਪਾਂ ਮਿਹਨਤ ਕਰ।
और डंडे उंडे घटी लगाए हैगे ना, बड़े डिगे हैगे ਥੱਲੇ।
ਹਾਂ ਹਾਂਜੀ ਹਾਂਜੀ।
ਭਾਰ ਹੀ ਜ਼ਿਆਦਾ ਹੋ ਗਿਆ ਹੋਣਾ ਬੂਟਿਆਂ ਨਾਲ।
ਆਪਾਂ ਇਹ ਭਾ- ਭਾਰ ਉਹ ਫਿਰ ਫਲ ਦੇ ਹਿਸਾਬ ਨਾਲ ਨਾ।
ਆ ਪਾਣੀ ਆ ਆ ਗਿਆ ਥੱਲੇ।
ਕੋਈ ਨਹੀਂ, ਕੋਈ ਨਹੀਂ।
ਪਾਣੀ ਆ ਗਿਆ ਕੁਝ ਪੁੱਛੋ ਤਾਂ ਭਾਈ ਤੁਸੀਂ ਬੂਟ
ਆ ਆ ਇਹਨਾਂ ਚੋਂ ਵੇਖੋ, ਤੋੜ ਤੋੜੋ ਭਲਾ, ਕਿਹੜੇ ਕਿਹੜੇ ਤੋੜਨੇ ਤੁਸੀਂ ਇਹਨਾਂ ਦੇ।
ਨਹੀਂ। ਆਹ ਤਾਂ ਭਾਜੀ ਅਜੇ ਮੰਨ ਕੇ ਚੱਲ ਆਵੇ ਨਹੀਂ ਤੋੜਨ ਵਾਲਾ।
ਅੱਛਾ, ਇਹ ਨਹੀਂ ਤੋੜਨਾ। ਇਹ ਬੂਟੇ ਨਾਲ ਕਿਹੜਾ ਤੋੜਨਾ ਜਿਹੜਾ ਤੁਸੀਂ?
ਹਾਂ, ਇਹਦੇ ਨਾਲ ਇਹਦੇ ਨਾਲ ਤੋੜਨ ਵਾਲਾ ਹੈਗਾ ਦਾਣਾ ਦਾ ਬਸ ਵਿੱਚ ਵਿੱਚ ਦਾਣਾ। ਆਹ ਚੀਜ਼ ਹੋਈ, ਆਹ ਚੀਜ਼ ਹੋਈ, ਆਵੇ ਆਹ ਦੋ ਨਹੀਂ ਤੋੜਨੇ, ਇੱਕ ਤੋੜਨਾ ਵਾ।
ਹਾਂ, ਅੱਛਾ
ਆਹ ਚੀਜ਼ ਆ, ਇੱਕ ਇਕੱਲਾ ਬਣਿਆ ਦਾਣਾ, ਇਹਦੇ ਨੂੰ ਆਹ ਆ ਗਿਆ ਅੱਗੇ, ਫਿਰ ਆਹ ਦਾਣਾ ਤੋੜਨ ਵਾਲਾ, ਆਹ ਇਕੱਲਾ ਤੋੜਨ ਵਾਲਾ, ਆਹ ਦੋ ਨਹੀਂ ਤੋੜਨੇ।
ਅੱਛਾ। ਹਾਂਜੀ। ਹੂੰ ਹੂੰ।
ਆਵੇ ਜਿੱਦਾਂ ਹੁਣ ਆਹ ਲਾਲ ਜੀ ਵਾਲਾ ਦਾਣਾ, ਇਹਦੇ ਵਿੱਚ ਇੱਕ ਛੱਡ ਦੇਣਾ, ਇੱਕ ਤੋੜ ਦੇਣਾ, ਬਸ ਇੱਦਾਂ।
ਹਾਂ,
ਆਵੇ ਇਹਦੇ ਵਿੱਚੋਂ ਆਪਾਂ ਕੱਢਾਂਗੇ, ਵੱਧ ਤੋਂ ਵੱਧ ਕੱਢਾਂਗੇ ਤਿੰਨ ਦਾਣੇ ਕੱਢਾਂਗੇ ਤੇ ਚਾਰ, ਬਾਕੀ ਨਹੀਂ, ਬਾਕੀ ਨਹੀਂ।
ਬਾਕੀ ਅਜੇ ਰਹਿਣ ਦੇਣੇ ਨਾ। ਹਾਂ,
ਇਸ ਤੋਂ ਬਾਅਦ ਆਵੇ ਹਾਂ ਆਵੇ ਇੱਕ ਆਉਣਾ, ਆਹ ਕੱਢ ਲਾਂਗੇ ਦਾਣਾ ਆਪਾਂ ਇੱਕ।
ਆਹ ਆਰਾਮ ਦਾ ਇੱਦਾਂ ਨਾਲ।
ਠੀਕ ਆ। ਅੱਜ ਫਿਰ ਗਏ ਸੀ ਮੰਡੀ, ਗਏ ਸੀ ਅੱਜ ਸਵੇਰੇ?
ਹਾਂਜੀ ਹਾਂਜੀ ਗਏ।
ਤੇ ਕਿੱਦਾਂ ਕੀ ਮੰਡੀ ਦੀ ਕੀ ਪੋਜੀਸ਼ਨ ਆ? ਠੀਕ ਆ।
ਪੋਜੀਸ਼ਨ ਭਾਜੀ ਮਾਲ ਦੇ ਹਿਸਾਬ ਨਾਲ ਹੀ ਆ।
ਤੇ ਤੁਸੀਂ ਕਿੱਥੇ ਜਾਂਦੇ, ਅੰਮ੍ਰਿਤਸਰ?
ਇਹ ਨਹੀਂ, ਹੁਣ ਤਾਂ ਇੱਥੇ ਭਿੱਖੀ ਪਿੰਡ, ਭਿੱਖੀ ਪਿੰਡ।
ਅੱਛਾ, ਇੱਥੇ ਜਾ ਗਏ। ਹੂੰ।
ਹਾਂਜੀ, ਬਾਕੀ ਮਾਲ ਦੇ ਹਿਸਾਬ ਨਾਲ ਡਿਪੈਂਡ ਹੈ, ਜਿਹੋ ਜਿਹਾ ਮਾਲ ਉਹੋ ਜਿਹਾ ਰੇਟ।
ਜਿਹੋ ਜਿਹਾ ਉਹੋ ਜਿਹਾ ਰੇਟ ਆ।
ਹਾਂ, ਜੇ ਛੋਟੇ ਦਾ ਛੋਟਾ ਰੇਟ, ਮੋੜ ਤੋਂ ਸਾਈਜ਼ ਬਣਿਆ ਤੇ ਸਾਈਜ਼ ਦਾ ਸਾਈਜ਼ ਹੈ।
ਹਾਂ, ਉਹਦਾ ਠੀਕ ਆ ਵੈਸੇ,
ਹਾਂ, ਉਹ ਠੀਕ ਹੈ, ਉਹਦਾ ਸਹੀ ਸਹੀ ਚੱਲੀ ਜਾਂਦਾ ਵਾ ਰੇਟ, ਠੀਕ ਠੀਕ ਚੱਲੀ ਜਾਂਦਾ।
ਠੀਕ ਹੀ ਚਲੀ ਜਾਂਦਾ ਨਾ। ਹਾਂ ਚਲੋ, ਮਿਹਨਤ ਦਾ ਮੁੱਲ ਮੁੜਦਾ ਜਾਂਦਾ।
ਹਾਂਜੀ ਹਾਂ, ਮਿਹਨਤ ਬਸ ਗੱਲ ਤੇ ਮਿਹਨਤ ਦੀ ਸਾਰਾ ਕੁਛ ਹੈ।
ਬਸ ਵਧੀਆ ਸੰਭਾਲਣ ਦੇ ਨਾਲ।
ਬਾਕੀ ਸੁੱਖ ਨਾਲ ਸੰਭਾਲ ਲੈਂਦੇ ਆ, ਤੁਹਾਡੇ ਸਾਹਮਣੇ ਹੀ ਆ।
ਹਾਂ, ਅਜੇ ਆਹ ਮਹੀਨਾ ਤੇ ਲੱਗ ਜਾਣਾ ਨਾ ਤੁਹਾਨੂੰ ਸਾਂਭਦਿਆਂ ਨੂੰ।
ਇਹ ਆਹ ਮਹੀਨਾ ਸੁੱਕਣਾ ਆਪਣਾ ਚੱਲੀ ਜਾਣਾ ਵਾ, ਇਹ ਨਿਕਲ ਜਾਊਗਾ, ਕਿਉਂਕਿ ਆਪਾਂ ਜਿਹੜੇ ਹਿਸਾਬ ਨਾਲ ਮਾਲ ਤੋੜਨ ਦੇ ਨਾ, ਆਪਾਂ ਨੇ ਵੀ ਮਾਲ ਉਸ ਹਿਸਾਬ ਨਾਲ ਤੋੜੀਏ ਵੀ ਆਪਾਂ ਜੇ ਹਿਸਾਬ ਨਾਲ ਮਾਲ ਥੋੜ੍ਹਾ ਫਲਾਵਟ ਵਾਲਾ ਮਾਲ ਨਿੱਕੇ ਬਰੀਕ ਦਲ ਜਾਂਦਾ ਭਾਜੀ ਕੋਈ ਫਾਇਦਾ।
ਹੂੰ। ਹਾਂ।
ਹੁਣ ਤੁਸੀਂ ਲੂਚਾ ਲੂਚਾ ਜਿਹੜਾ ਨਾ, ਹੁਣ ਇਹ ਹੁਣ ਕਾਲੇ ਪੰਚ ਹੋ ਜਿਵੇਂ ਹੋਏਗਾ ਨਾ, ਵਿੱਚ ਦਾਣਾ ਆਪਾਂ ਕੱਢਣਾ, ਸਾਰਾ ਨਹੀਂ ਉਹਨੂੰ ਤੋੜਨਾ, ਵਿੱਚ ਵਿੱਚ ਕੱਢੀ ਜਾਵਾਂਗੇ, ਉਹ ਸਾਈਜ਼ ਬਣਦਾ ਨਾਲ ਰੰਗ ਕਲਰ ਬਣ ਜਾਂਦਾ ਵਧੀਆ, ਤੇ ਫਿਰ ਉਸ ਹਿਸਾਬ ਨਾਲ ਆਪਾਂ ਤੋੜਾਂਗੇ, ਤੇ ਜਿਹੜੇ ਹਿਸਾਬ ਨਾਲ ਅੱਗੋਂ ਆਪਾਂ ਨੂੰ ਲਾਗਤ ਦੇ ਹਿਸਾਬ ਨਾਲ।
ਹੂੰ। ਹਾਂ, ਠੀਕ ਹੈ, ਠੀਕ ਹੈ, ਉਸ ਹਿਸਾਬ ਨਾਲ। ਹਾਂ, ਇਹ ਹੁਣ ਇਹ ਜਦੋਂ ਜਿੰਨੇ ਚਿਰ ਨੂੰ ਤੁਸੀਂ ਇਹ ਸਾਂਭਣਾ, ਉਹਨੇ ਚਿਰ ਨੂੰ ਮਗਰ ਆਪਣਾ ਕੀ ਹੋਣਾ, ਅੰਬ ਹੋਣਾ ਅੱਗੇ ਕਿ ਤੇ ਨਾਖ ਹਜੇ ਟਾਈਮ ਲੱਗਣਾ।
ਹਾਂਜੀ ਹਾਂਜੀ ਅੰਬ ਆ ਭਾਜੀ। ਆ ਨਾਖ ਤਾਂ ਜੀ ਟਾਈਮ ਲੱਗੂਗਾ, ਨਾਖ ਤੇ ਅੰਬ ਹਾਂਜੀ ਥੋੜ੍ਹਾ ਥੋੜ੍ਹਾ ਟਾਈਮ ਲੱਗੂਗਾ। ਨਾਖ ਨੂੰ ਤੇ ਅੰਬ ਨੂੰ, ਪਹਿਲਾਂ ਅੰਬ ਹੋ ਜਾਊਗਾ, ਉਸ ਤੋਂ ਬਾਅਦ ਨਾਖ ਬਾਅਦ 'ਚ।
ਹੂੰ ਹੂੰ। ਠੀਕ। ਅੱਛਾ, ਉਹ ਸਾਈਜ਼ ਛੋਟਾ ਨਾ ਅਗਲੇ ਬੂਟੇ ਦਾ।
ਹਾਂ, ਉਹ ਛੋਟਾ ਜੀ ਉਹ,
ਇਹਨੂੰ ਤੁਸੀਂ ਕੀ ਕਹਿ ਦਿੰਦੇ ਜੀ? ਅਸੀਂ ਤੇ ਕਹਿ ਦਿੰਦੇ ਵੀ ਇਹ ਫੀਮੇਲ ਆ ਵਿੱਚ, ਤੁਸੀਂ ਲੂਚਾ ਕਹਿ ਦਿੰਦੇ?
ਇਹ ਲੂਚਾ, ਇਹ ਲੂਚਾ ਕਹਿ ਦਈਦਾ ਭਾਜੀ।
ਅੱਛਾ ਅੱਛਾ।
ਹਾਂਜੀ
ਇਹ ਬੂਟੇ ਦੇ ਵਿੱਚ ਬਾਗ 'ਚ ਜ਼ਰੂਰੀ ਹੁੰਦਾ ਨਾ ਲਾਉਣਾ।
ਹਾਂ, ਇਹ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਮੰਨ ਕੇ ਚੱਲ ਜਿਹੜਾ ਆਲੂ ਬੁਖਾਰਾ ਦਾ ਬੂਟਾ ਵਾ, ਤੇ ਇੱਕ ਫਲ ਫਲ ਵੀ ਉਹ ਇਹਦੇ ਕਾਰਨ ਹੀ ਜ਼ਿਆਦਾ ਲੱਗਦਾ ਵਾ, ਤੇ ਜੇ ਇਹ ਨਾ ਹੋਵੇ ਤੇ ਫਿਰ ਹਾਂ ਨਾ ਨਾ ਨਹੀਂ ਲੱਗਦਾ, ਘੱਟ ਲੱਗ।
ਹਾਂ, ਠੀਕ ਆ। ਫਿਰ ਲੱਗੂ, ਪਰ ਇੰਨਾ ਫਲ ਨਹੀਂ ਲੱਗੂਗਾ, ਇਹਦੇ ਨਾਲ ਤੇ ਪੂਰਾ ਲੱਗਦਾ ਨਾ।
ਇਹਦੇ ਨਾਲ ਪੂਰਾ ਬੂਟੇ ਵੀ ਸੋਹਣੇ ਲੱਗਦੇ ਆ, ਤੇ ਬਹੁਤ ਵਧੀਆ, ਮੈਂ ਕਹਿੰਦਾ ਵੀ ਸੋਹਣੇ ਜਿਹੇ ਬੂਟੇ ਲਾਏ ਆ ਤੇ ਵਧੀਆ ਲੱਗਦੇ ਆ, ਤੇ ਨਾਲੇ ਇੰਨੇ ਨਾਲ ਸੁਖਣਾ ਬਾਕੀ ਬਹੁਤ ਸੋਹਣੇ ਲੱਗਦੇ।
ਠੀਕ ਆ।
ਮੈਂ ਪਹਿਲੀ ਵਾਰੀ ਆਪਾਂ ਇੰਨੇ ਵਧੀਆ ਬੂਟੇ।
ਇੱਕ ਮੈਨੂੰ ਦੱਸਿਓ ਹੁਣ, ਜਿਸ ਤਰ੍ਹਾਂ ਟਾਹਣੀਆਂ ਕਈ ਦੇ ਭਾਰ ਦੇ ਨਾਲ ਟੁੱਟਣ ਵਾਲੀਆਂ ਹੋ ਗਈਆਂ ਜਾਂ ਲਮਕ ਗਈਆਂ ਜਿੱਦਾਂ, ਇਹਨਾਂ ਨੂੰ ਕੱਢ ਦੋਗੇ ਗਾਂਹ ਸਿਆਲ 'ਚ ਟੁੱਟ ਗਈਆਂ ਜਿਹੜੀਆਂ?
ਹਾਂਜੀ, ਇਹ ਜਿਹੜੀਆਂ ਆ ਟੁੱਟ ਗਈਆਂ ਜਿਹੜੀਆਂ, ਹਾਂ ਭਾਜੀ ਟੁੱਟੀਆਂ ਨਾ, ਇਹ ਆਪਾਂ ਕੱਢ ਦੇਣੀਆਂ ਵਾ, ਇਹ ਆਪਾਂ ਕੱਢਾਂਗੇ ਤੇ ਸੁੱਖਣਾ ਬਾਕੀ ਦੂਜੀਆਂ ਜਿਹੜੀਆਂ ਆਪਣੀਆਂ ਟਾਹਣੀਆਂ ਇਹ ਸੈੱਟ ਨੇ।
ਹਾਂ ਹਾਂ, ਉਹ ਫੇਰ ਤਿਆਰ ਹੋ ਜਾਣੀਆਂ ਗਾਂਹ ਨਵੀਆਂ।
ਹਾਂ, ਇਹ ਨਹੀਂ ਕੋਈ ਚੱਕਰ, ਜੇ ਟੁੱਟੀ ਟਾਹਣੀ ਆਪਾਂ ਉਹ ਲਾ ਦੇਣੀ ਹੈ, ਕਿਉਂਕਿ ਉਹ ਟੁੱਟੀ ਟਾਹਣੀ ਲਾਵਾਂਗੇ ਨਾ ਤੇ ਉਹਦੇ ਨਾਲ ਫਿਰ ਅੱਗੇ ਇੱਕ ਤਾਂ ਮੰਨ ਲਾ ਗਾਂਹ ਜਿਹੜਾ ਹੁਣ ਆਉਣ ਵਾਲਾ ਸਮੇਂ ਦੇ ਵਿੱਚ ਮੁੜ ਕੇ ਬੂਟੇ ਦੀ ਹੋਰ ਜਾਨ ਜਿਹੜੀ ਪੈ ਜਾਏਗੀ, ਨਾਲੇ ਉਹ ਸੁੱਕ ਸਾਗ ਨਿਕਲ ਜਾਏਗੀ, ਤੇ ਉਹ ਟੁੱਟੀ ਟਾਹਣੀ ਸੁੱਕ ਜਾਣੀ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਆ। ਫਾਇਦਾ ਨਹੀਂ ਹਨਾ। ਹਾਂ, ਭਾਰ ਨਾਲ ਟੁੱਟੀਆਂ ਵਾਹਵਾ ਟਾਹਣੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਬਾਕੀ ਕੋਈ ਚੱਕਰ ਨਹੀਂ, ਹੁਣ ਪੰਜਾਂ ਸੱਤਾਂ ਦਿਨਾਂ ਤੋਂ ਬਾਕੀ ਖਿੱਚਿਆ ਜਾਊਗਾ, ਮੋਟਾ ਮੋਟਾ ਮਾਲ ਜ਼ਿਆਦਾ ਲੈ ਜਾਊਗਾ, ਜ਼ਿਆਦਾ ਲੈ ਜਾਊਗਾ, ਥੋੜ੍ਹਾ ਰਹਿ ਜਾਊਗਾ।
ਠੀਕ ਆ, ਠੀਕ ਆ ਜੀ। ਇਹ ਵੀਰ ਆਪਣੇ ਬਾਗ ਵਾਲੇ ਤੇ ਨਾਲ ਨਾਲ ਪਾਣੀ ਲਾਇਆ ਤੇ ਨਾਲ ਨਾਲ ਜਿਹੜਾ ਪੱਕੇ ਉਹ ਤੋੜੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਆਖਣ ਮੈਂ ਸੁੱਕਣਾ ਹੋਣਾ ਇਹ ਨਾ ਪਾਣੀ ਨਾਲ ਬਾਕੀ ਨਾ
ਬਾਲਟੀ ਆ ਗਈ ਜੇ ਤੁਹਾਡੀ, ਲੈ ਲਓ।
ये तोड़े जाओ
ਪਾਣੀ ਨਾ
ਆ ਫੜੀ ਬਾਲਟੀ ਮੇਰਾ ਵੀਰ।
ऊपर पका, वो ऊपर पका है वो वो
ਇਹਨਾਂ ਨੂੰ ਅਸਲ 'ਚ ਪਤਾ ਲੱਗਦਾ ਕਿਹੜਾ ਪੱਕਾ ਕਿਹੜਾ ਤੋੜਨ ਵਾਲਾ, ਇਹ ਵੀਰ ਨੂੰ ਪਤਾ ਲੱਗ ਜਾਂਦਾ।
ਆਹ ਟਾਈਟ ਜਿਹਾ ਲੱਗਦਾ ਮੈਨੂੰ, ਆਹ ਚੰਗਾ ਲੱਗਾ ਪਹਿਲਾਂ, ਆਹ ਟਾਈਟ ਜਿਹਾ ਲੱਗਾ।
बाल्टी रख लेना फिर।
ਇਹ ਪੋਲੇ ਜਿਹੇ ਉੱਤੋਂ ਹਿਸਾਬ ਲਾਉਂਦੇ ਆ।
ਇਹ ਭਾਜੀ।
आ
ਮੈਂ ਕਿਹਾ ਜਿਹੜਾ ਉੱਪਰ ਵਾ ਨਾ, ਇਹਦਾ ਵਧੀਆ ਚੀਜ਼ ਹੁੰਦੀ ਹੈ ਮਸਾਲੇ ਨੂੰ ਨਾ।
ਇਹਦੀ ਆਪ ਪੱਕਣਾ।
ਇਹ ਚੀਜ਼ ਹਾਂ, ਇਹ ਆਪਣੇ ਆਪ ਜਿਹੜਾ ਪੱਕਦਾ ਨਾ ਮਾਲ, ਇਹ ਸਹੀ ਦਾ ਸਵਾਦ ਵੇਖਿਓ ਤੁਸੀਂ, ਉਹਦਾ ਵੇਖਿਓ ਸਵਾਦ, ਇਹਦਾ ਫਰਕ
आ ये तो सारे कच्चे ही है ना।
ਮਸਾਲੇ ਦਾ ਫਰਕ ਪੈਂਦਾ ਨਾ।
ਪੈਂਦਾ ਨਾ ਮਸਾਲੇ ਦੇ ਵਿੱਚ ਆਉਂਦੀ ਨਾ ਛਿੱਲੜ ਚ, ਮੰਨ ਲਾ ਸਮੈਲ ਜੀ ਲਾ ਲਓ ਵੀ ਕਿੱਦਾਂ ਹਨਾ ਭਾਜੀ, ਖਾਣ 'ਚ ਥੋੜਾ ਜਿਹਾ।
ਸਮੈਲ ਵੀ ਆਉਂਦੀ ਹੈ,
ਹੂੰ।
ਇਹ ਜਿਹੜੀ ਚੀਜ਼ ਆ, ਇਹਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਇਹਦਾ ਸਵਾਦ ਕਿੱਦਾਂ ਦਾ, ਉਹਦਾ ਕਿੱਦਾਂ ਦਾ। ਬਾਕੀ ਦਵਾਈ ਵਾਲੀ ਚੀਜ਼ ਫਿਰ ਦਵਾਈ ਵਾਲੀ ਹੁੰਦੀ ਹੈ ਭਾਜੀ,
वो छिल्लड़ वो छिल्लड़ कौड़ी हो जाती है वो से।
ਕੌੜੀ ਹੋ ਜਾਂਦੀ।
ਕੌੜੀ ਹੋ ਜਾਂਦੀ ਹੈ, ਨਾਲੇ ਉਹਦੇ ਵਿੱਚ ਖਾਈ ਦਾ ਨਾ ਦਵਾਈ ਤਾਂ ਫਿਰ ਦਵਾਈ ਆ, ਗੱਲ ਗੈਸ ਵੀ ਕਿੰਨੀ ਹੁੰਦੀ।
ਨਾਲੇ ਦਵਾਈ ਤੇ ਫਿਰ ਦਵਾਈ ਆ ਨਾ, ਕੋਈ ਵੀ ਆ।
अब बंदे ने दवाई लग जाता है सर।
ਹੁਣ ਜ਼ਿਆਦਾਤਰ ਮਾਰਕੀਟ ਦੇ ਵਿੱਚ ਬੂਟੇ ਨਾਲ ਜਿਹੜਾ ਪੱਕਾ ਉਹ ਫਲ ਤੇ ਘੱਟ ਆਉਂਦਾ।
ਹਾਂਜੀ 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 ਹਾਂਜੀ। ਕਿੱਦਾਂ ਭਾਜੀ?
ਮਾਰਕੀਟ ਜਿਹੜਾ ਵਿਕਦਾ ਫਰੂਟ
ਹਾਂਜੀ,
ਉਹ ਅਹ, ਉਹੀ ਆ ਆਪਣਾ ਪੈਲ ਵਾਲਾ ਜ਼ਿਆਦਾ ਆਉਂਦਾ ਨਾ,
ਬੂਟੇ ਨਾਲ ਪੱਕਾ ਤੇ ਘੱਟ ਹੁੰਦਾ, ਜ਼ਿਆਦਾ ਤੇ ਮਸਾਲੇ ਵਾਲਾ ਹੀ ਆਉਂਦਾ ਨਾ।
ਜ਼ਿਆਦਾ ਪੈਲ ਵਾਲਾ, ਜ਼ਿਆਦਾ ਭਾਜੀ ਪੈਲ ਵਾਲਾ ਹੀ
ਪੈਲ ਵਾਲਾ ਜ਼ਿਆਦਾ।
ਤੇ ਅਸਲ ਜਿਹੜਾ ਖਾਣ ਵਾਲਾ ਉਹ ਤੇ ਇਹੋ ਹੀ ਆ ਜਿਹੜਾ ਬੂਟੇ ਤੇ ਪੱਕਦਾ ਉਹ।
ਆਉਂਦਾ, ਕਿਉਂਕਿ ਬੂਟੀਆਂ ਤਾਂ ਹੁਣ ਇਹਦੇ ਵਿੱਚ ਅਸਲ ਦੇ ਵਿੱਚ ਤੁਸੀਂ ਲਾ ਲਓ ਵੀ ਆਪਾਂ ਵਿੱਚ ਦਾਣੇ ਬਣ ਬਣਾਉਂਦੇ ਨਹੀਂ ਤੇ ਬਾਕੀ
आ साधु पका आ चीज बनती है बूटे आ बढ़िया।
ਆ ਜੀ ਹਾਂ,
ਹਾਂ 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 ਸਹੀ ਦੇ ਭਾਜੀ ਨੂੰ।
ਹਾਂ, ਪੱਕਾ ਜੀ।
ਆਹ ਬਿਲਕੁਲ ਆਹ ਚਾਹੇ ਇਹੋ ਜਿਹਾ ਹੁੰਦਾ ਜੀ, ਆਹ ਬੂਟੇ ਤੇ ਪੱਕਾ ਜੀ।
ਹਾਂ ਹਾਂਜੀ, ਤੇ ਇਹ ਜਿਹੜਾ ਉੱਪਰ ਵਾਲਾ ਫਲ ਇਹ ਤਾਂ ਫਿਰ ਇੱਕ ਚੀਜ਼ ਹੁੰਦੀ ਆ। ਗੱਲ ਬੜੇ ਸੋਹਣੇ ਆ ਕਿਆ ਨਾ, ਵਧੀਆ ਲੱਗਦੀ ਬਿਊਟੀ। ਆਹ ਨਹੀਂ, ਵਧੀਆ ਵਧੀਆ। ਤੇ ਉਦਾਂ ਹੀ ਬਹੁਤ ਅੰਗੂਰਾਂ ਵਰਗੀ ਲੱਗਦੀ ਆ ਆਲੂ ਜੀ ਇਹਦਾ ਇੱਕ ਪਿੱਛੇ ਜਿਹੇ ਅੰਗੂਰਾਂ ਹੁੰਦੇ ਆ। ਵੇਖਿਆ ਆ ਵੇ
ਇਹਨੂੰ ਕੀ ਹੋਇਆ ਜੀ?
ਪਕਾ ਕੇ
ਦਿਖਾਈ।
जानवर ने खाया हैगा।
ਮਾਰ ਦਿੰਦਾ ਨਾ।
ਆ ਜਾਨਵਰ ਵੀ ਖਾ ਲੈਂਦੇ ਜਿਹੜੇ ਪੱਕੇ ਆ ਨਾ।
ਪੱਕੇ ਨੂੰ ਮਾਰਦਾ ਹੀ ਮਾਰਦਾ ਕਦੀ।
ਹਾਂ ਚਲੋ ਕੋਈ ਨਹੀਂ, ਇਹਨਾਂ ਵਿਚਾਰਿਆਂ ਖਾਣੇ ਆ।
फिर पके सड़ जाता है वो।
ਇੱਕ ਅੱਧਾ ਪਾਣੀ ਆ ਗਿਆ ਇੱਥੋਂ ਤੱਕ।
मोटे बड़े फूल जाते।
ਪਾਣੀ ਤਾਂ ਹੀ ਲਾਉਂਦੇ ਆ ਨਾ, ਪਾਣੀ ਦੇ ਨਾਲ ਪਾਣੀ।
ਆਹ ਸਾਈਜ਼ ਆ, ਆਹ ਸਾਈਜ਼। ਹਾਂ, ਉਹ ਵੈਰਾਈਟੀ ਨਹੀਂ
ਕਿਹੜੇ
ਤੇ ਆਖਣ ਦੇ ਵੀ ਸਾਡੇ ਰਿਸ਼ਤੇਦਾਰਾਂ ਲਿਆਓ ਜਿਹੜੇ ਮੋਟੇ ਬੜੇ।
ਭਾਜੀ ਪਾਣੀ। ਆਹ ਚੀਜ਼ ਆਲੂ ਬੁਖਾਰਾ ਲਾਉਂਦਾ, ਆਹ ਚੀਜ਼ ਆਲੂ ਬੁਖਾਰਾ, ਪਰ ਉਹ ਐਰਕਾ ਨਹੀਂ ਬਣਾਉਣਾ, ਆਪਾਂ ਗਾਂਹ ਇਹਨੂੰ ਸਾਨੂੰ ਟਾਈਮ ਮਿਲਿਆ ਗਾਂਹ ਬਣਾਉਣਾ ਉਹਨੂੰ ਆਪਾਂ।
ਹੁੰਦੇ ਆ? ਹਾਂ, ਵੈਰਾਈਟੀ ਦਾ ਫਰਕ ਹੁੰਦਾ।
ਆਹ ਚੀਜ਼ ਬਣ ਸਾਈਜ਼ ਬਣਾਉਣਾ, ਇਹ ਹੀ ਬਣੂਗਾ, ਕਿਉਂਕਿ ਜਿੱਦਾਂ ਹੁਣ ਆਪਾਂ ਵੇਖੀ ਦਾ
ਇਹੋ ਬਣ ਜੂ ਉਹ ਚੀਜ਼।
नहीं और तरह मोटा वाला बन जाना है।
ਆਖੀਦਾ ਵੀ ਇਹ ਸਿੱਲ ਹੈਗੀ, ਆਪਾਂ ਪਾਣੀ ਨਹੀਂ ਲਾਉਣਾ। ਉਹ ਕਹਿੰਦਾ ਵੀ ਮੈਨੂੰ ਘੱਟੋ ਘੱਟ ਵੀ ਤੇ ਮੈਂ ਪੰਜਾਂ ਛੇਆਂ ਦਿਨਾਂ ਬਾਅਦ ਲਾ ਲਓ, ਹੁਣ ਅਮਰੂਦ ਉੱਤੇ ਪੱਕਦਾ ਵਾ, ਭਾਵੇਂ ਦਵਾਈ ਵੀ ਕਰਦੇ ਆ, ਪਰ ਫਿਰ
ਉਹ ਜਿਹੜਾ ਨੀ ਆ ਜਿਹੜਾ ਹੈ ਨਾ ਪੱਕਾ ਬੂਟੇ ਤੋਂ ਪੱਕਾ ਤੋੜਿਆ, ਇਹਨੂੰ ਕੋਈ ਮਸਾਲਾ ਨਹੀਂ ਲੱਗਾ।
मसा आ, पूरे लाल हैगा,
ਇਹ ਵੇਖਦੇ ਆਪਾਂ ਕੀ ਹੈ ਇਹਦਾ ਹਿਸਾਬ।
ਹਾਂ ਭਾਜੀ, ਦਵਾ ਦਵਾ ਹੁੰਦੀ ਆ ਉੱਤੇ ਕਰਨੀ ਆ, ਅਸਰ
पूरे लाल हैगा।
ਹੂੰ ਬਹੁਤ ਵਧੀਆ।
ਅਸਰ ਤਾਂ ਰਹਿਣਾ ਨਾ। ਹੁਣ ਆਪਾਂ ਸਪਰੇਅ ਕੀਤੀ ਇਹਨੂੰ, ਕਿੰਨਾ ਮਰਜ਼ੀ ਆ ਆਪਾਂ ਨੇ ਵੀ ਹੁਣ ਖਤਮ ਅਸਰ ਹੋ ਗਿਆ, ਪਰ ਨਹੀਂ ਆਪਣਾ ਉਹ ਕਿੰਨਾ ਤੱਕ ਹੈਗੀ ਪਾਵਰ, ਉਹ ਨਹੀਂ ਗਵਾਉਂਦੀ।
नहीं वो थल्ले बड़े टान जमीन लगी है बड़ी।
ਤੇ ਚੁੱਕਣਾ ਬਸ ਉਹ ਪਾਣੀ ਨਹੀਂ ਪਾਣੀ ਹੋਊਗਾ, ਮੁੜ ਕੇ ਨਹੀਂ ਬਹਿ ਜਾਣਾ।
ਇਹ ਆਪਣੇ ਹੈਗੇ ਬਾਗ ਵਾਲੇ ਵੀਰ, ਇਹਨਾਂ ਕੋਲ ਆ ਬਾਗ ਤੇ ਨਾਲ ਪਾਣੀ
ਇਹ ਪਾਣੀ ਦੇ ਵਾਦਾ ਹਾਂ
करना कड्डे।
ਲਾਇਆ ਤੇ ਨਾਲ ਨਾਲ ਤੋੜਨ ਡਏ ਆ ਫਰੂਟ।
ਆਹ ਸਾਨੂੰ ਲਾ ਲੈ। ਹੁਣ ਜਦੋਂ ਬੱਤਰ ਆ ਜਾਣਾ, ਫਿਰ ਆਪਾਂ ਵਾਹ ਦਾਂਗੇ। ਉਹਨਾਂ ਨੂੰ ਸਾਡਾ ਫਲ ਵੀ ਲਾ ਦੇਣਾ ਸੀ, ਤੋੜ ਦੇਣਾ ਸੀ।
ਓਕੇ ਜੀ, ਬਾਏ।